ਜਿੱਥੇ ਵੀ ਤੁਹਾਡੇ ਘਰ ਦੇ ਤੋਰਦੇ ਆ ਨਾ, ਉੱਥੇ ਤੁਸੀਂ ਮੈਰਿਜ ਕਰਾ ਲਓ, ਠੀਕ ਆ ਨਾ? ਜੇ ਤਾਂ ਆਹ ਇੱਕ ਲਵ ਮੈਰਿਜ ਵਾਲਾ ਸਿਸਟਮ ਬਹੁਤ ਚੱਲਿਆ, ਇਹ ਚੀਜ਼ ਦੇ ਵਿੱਚੋਂ ਵੀ ਨਿਕਲੋ। ਅੱਜ ਕੱਲ੍ਹ ਤਾਂ ਜੇ ਮੁੰਡੇ ਨੂੰ ਨਾ, ਮੁੰਡਾ ਵੀਡੀਓ ਤਾਂ 100 ਦੇ ਵਿੱਚੋਂ 90% ਮੁੰਡੇ ਪਰ ਜਦੋਂ ਭਲਾ ਇੰਗੇਜਮੈਂਟ ਵਾਲਾ ਆਹ ਜਿਵੇਂ ਸਿਸਟਮ ਹੈ ਇਹ ਆ, ਭਲਾ ਵੈਸੇ ਸਹੇਲੀ ਆ, ਵੀਡੀਓ ਬਣਾਉਂਦੀ ਬਣਾਉਂਦੀ ਹੈ ਜਨਤਾ। ਤੇ ਉਹ ਕੱਲ੍ਹ ਨੂੰ ਜਦੋਂ ਕੁੜੀ ਬਾਰੇ ਕੋਈ ਪਤਾ ਲੱਗਦਾ, ਭਲਾ ਉਹ ਫੇਕ ਹੁੰਦਾ ਭਲਾ ਰੀਅਲ, ਜਨਤਾ ਸ਼ੇਅਰ ਕਰ। ਕੋਈ ਇਹ ਪਹਿਲੀ ਵੀਡੀਓ ਨਹੀਂ ਕਿ ਜਿਹੜੀ ਐ ਇਦਾਂ ਆਈ ਆ, ਵੀਡੀਓ ਬਹੁਤ ਆਉਂਦੀਆਂ। ਇਹ ਥੋੜ੍ਹੀ ਪਬਲਿਸ਼ ਤਾਂ ਹੋ ਗਈ ਵੀ ਇਹ ਕੁੜੀ ਫੇਮਸ ਆ ਟਰੈਕਟਰ ਟਰੂਕਟਰ ਵਾਲੀ ਸਿਸਟਮ ਦੇ ਵਿੱਚ। ਪਰ ਮੈਂ ਇੱਕ ਸਾਰਿਆਂ ਨਾਲੋਂ ਵੱਡੀ ਬੇਨਤੀ ਸਾਡੇ ਪੰਜਾਬੀਆਂ ਨੂੰ ਕਰਨੀ ਚਾਹੁੰਦਾ, ਇਹ ਗੱਲ ਨੂੰ ਨਾ ਧਿਆਨ ਨਾਲ ਸੁਣਿਓ। ਆਹ ਜਿਹੜੀ ਮੈਂ ਗੱਲ ਹੁਣ ਕਹਿਣ ਲੱਗਿਆ, ਆਹ ਮੁੰਡੇ ਦੀ ਸ਼ਕਲ ਆਪਦੇ ਦਿਮਾਗ ਦੇ ਵਿੱਚ ਪਾ ਲਓ ਸਾਰੇ ਪੰਜਾਬ ਵਾਲੇ, ਟੋਟਲੀ ਸਾਰੇ, ਇਹਨੂੰ ਕੋਈ ਕੁੜੀ ਨਾ ਦਵੋ। ਇਹ ਪਤੰਦਰ ਭਈਆ ਰਣੀ ਵਿਆਹੁਣ ਤੱਕ ਮਜਬੂਰ ਹੋ ਜਾਣ, ਇਹਨੂੰ ਕੋਈ ਕੁੜੀ ਨਾ ਦਿਓ। ਉਹ ਮੈਂ ਤਾਂ ਇਹ ਇੱਥੋਂ ਤੱਕ ਵੀ ਕਹਿਣਾ ਕਿ ਉਹ ਬੇਗੈਰਤ, ਮਤਲਬ ਕੋਈ ਉਹਨਾਂ ਚ ਅਣਖ ਨਾ ਹੋਊਗੀ, ਜਮਾਂ ਜ਼ਮੀਰ ਮਰੇ ਵਾਲੇ ਹੋਣਗੇ ਜਿਹੜੇ ਆਪਦੀ ਧੀ ਨੂੰ ਆਹ ਜਿਹੜਾ ਨਖੈਦਾ ਇਹਦੇ ਲੜ ਲਾ ਕੇ ਤੋਰਨਗੇ, ਜਿਹੜਾ ਕਿਸੇ ਦੀ ਜ਼ਿੰਦਗੀ ਬਰਬਾਦ ਕਰ ਸਕਦਾ। ਦੇਖੋ, ਉਹ ਕੁੜੀ ਕਹਿੰਦੀ ਇਹ ਮੁੰਡਾ ਮੇਰੀ ਸਹੇਲੀ ਨਾਲ ਵੀ ਮਤਲਬ ਲਿਵਿੰਗ ਰਿਲੇਸ਼ਨ 'ਚ ਸੀਗਾ, ਸਹੇਲੀ ਨਾਲ। ਵੇਖ ਲਓ ਕੁੜੀ ਦੀ ਪਹਿਲੀ ਇੱਥੇ ਤਾਂ ਫਿਰ ਕੁੜੀਏ ਤੂੰ ਵੀ ਥੋੜ੍ਹੀ ਜਿਹੀ ਗਲਤ ਆ। ਜੇ ਤੈਨੂੰ ਪਤਾ ਸੀਗਾ ਵੀ ਮੇਰੀ ਸਹੇਲੀ ਨਾਲ ਮੇਰੀ ਇੰਗੇਜਮੈਂਟ ਹੋਈ ਹੋਈ ਹੈ, ਤੂੰ ਘਰੇ ਗੱਲ ਕਰ, ਠੀਕ ਆ, ਘਰੇ ਕਰ ਜਾਂ ਕਿੱਦਾਂ ਵੀ ਕੋਈ ਗੱਲ ਨੂੰ ਇਹਨੂੰ ਚੱਕ ਆਪਦਾ, ਹਨਾ। ਹੁਣ ਤੂੰ ਇਹ ਚੀਜ਼ਾਂ ਕੱਢ ਰਹੀ ਆ ਤੇ ਪਰ ਜੇ ਫਿਰ ਵੀ ਦੇਖਿਆ ਜਾਵੇ ਵੀ ਉਹ ਬੰਦਾ ਕਿੱਡਾ ਕੁ ਠਰਕੀ, ਕਿੱਡਾ ਕੁ ਖੱਚ ਹੋਊਗਾ, ਜਿਹੜਾ ਬੰਦਾ ਇਹਦੇ ਨਾਲ ਤਾਂ ਜੋ ਕਰਦਾ ਕਰਦਾ ਸੀਗਾ, ਨਾਲ ਸਹੇਲੀ ਨਾਲ ਵੀ ਸਾਲਾ ਫਾਇਦਾ ਹੀ ਉਹ ਇਹ ਚੀਜ਼ਾਂ ਦਾ ਚੱਕੀ ਗਿਆ। ਅਸਲ ਵਿੱਚ ਯਾਰ ਨਾ ਬਈ ਦੁਨੀਆ ਦਾ ਬੇੜਾ ਗਰਕ ਹੋ ਚੁੱਕਿਆ, ਖੂਨ ਆ ਜਿਹੜਾ ਉਹ ਚਿੱਟਾ ਹੋ ਚੁੱਕਿਆ, ਕਿਸੇ 'ਚ ਕੋਈ ਮਤਲਬ ਅਣਖ ਨਹੀਂ, ਕੋਈ ਜ਼ਮੀਰ ਨਹੀਂ। 100 ਦੇ ਵਿੱਚੋਂ ਮੈਂ ਫੇਰ ਦੁਬਾਰਾ ਕਹਿੰਦਾ ਕੁੜੀਓ 90% ਮੁੰਡੇ, ਹੁਣ ਮੈਂ ਮੁੰਡਾ, ਬਹੁਤ ਚੀਜ਼ਾਂ ਹੁੰਦੀਆਂ ਜਿਹੜੀਆਂ ਪਤਾ ਹੁੰਦੀਆਂ ਮੁੰਡਿਆਂ ਬਾਰੇ, ਮੇਰੇ ਯਾਰਾਂ ਦੋਸਤਾਂ 'ਚ ਬਥੇਰੇ ਵਾਰ ਇਹ ਚੀਜ਼ਾਂ ਵੀ ਤੁਸੀਂ ਪਹਿਲੀ ਗੱਲ ਤਾਂ ਜਦੋਂ ਘਰਦਿਆਂ ਨੇ ਤੁਹਾਨੂੰ ਮੰਗਤਾ, ਤੁਸੀਂ ਉਦੋਂ ਪਹਿਲਾਂ ਰਿਲੇਸ਼ਨ 'ਚ ਆਓ ਹੀ ਨਾ। ਜਿੱਦਣ ਤੁਹਾਡੇ ਲਾਵਾਂ ਫੇਰੇ ਹੋ ਗਏ, ਉਦੋਂ ਬਾਅਦ ਜੋ ਕੁਛ ਮਰਜ਼ੀ ਕਰੀ ਚੱਲੋ। ਇਹ ਜਨਤਾ ਨੇ ਤਾਂ ਤੁਹਾਨੂੰ ਕੰਪੈਲ ਕਰਨਾ ਹੁੰਦਾ ਵੀ ਜੇ ਵੀ ਆਪਣਾ ਤਾਂ ਹੋਇਆ ਹੀ ਪਿਆ, ਅੰਗੇਜਮੈਂਟ ਹੋਈ ਪਈ, ਹੁਣ ਵਿਆਹ ਹੀ ਹੁੰਦਾ ਇੱਕ ਹਿਸਾਬ ਦਾ, ਹੋਰ ਕੀ ਹੁੰਦਾ। ਆਏਂ ਨਹੀਂ ਓਏ ਨਹੀਂ ਚੱਕ ਕੇ ਤੁਸੀਂ ਉਹਨਾਂ ਦੇ ਜਜ਼ਬਾਤੀ, ਹੈ ਨਾ, ਇਮੋਸ਼ਨਲ ਬਲੈਕਮੇਲ ਜਿਹਨੂੰ ਕਹਿ ਦਿੰਦੇ ਆ, ਤੁਸੀਂ ਉਹ ਚੜ੍ਹ ਜਾਂਦੀਆਂ। ਬਾਅਦ ਦੇ ਵਿੱਚ ਕੋਈ ਪ੍ਰੋਬਲਮ ਪੈਂਦੀ ਹੈ ਤਾਂ ਅਗਲਾ ਵੀਡੀਓ ਸ਼ੇਅਰ, ਆਹ ਵੇਖ ਲਓ ਹੁਣ ਕੀ ਬਣਿਆ ਹੋਇਆ। ਹੁਣ ਸਾਰਿਆਂ ਨਾਲੋਂ ਵੱਡੀ ਗੱਲ ਇਹ ਚੀਜ਼ ਸੋਚ ਕੇ ਵੇਖੋ ਕੁੜੀ ਦੀ ਵਿਚਾਰੀ ਦੀ, ਹਨਾ। ਚਲੋ ਯਾਰ ਮੈਂ ਨਾ 30% ਚਲੋ ਕੁੜੀ ਵੀ ਗਲਤ ਹੈ, ਚ 70 ਚਲੋ ਮੁੰਡਾ, ਹਨਾ। ਪਰ ਜੇ ਕੁੜੀ ਦੇ ਪੱਖੋਂ ਦੇਖਿਆ ਜਾਵੇ ਤਾਂ ਉਹਦੀ ਰਿਸ਼ਤੇਦਾਰੀ ਵਿੱਚ, ਆਂਢ ਗੁਆਂਢ 'ਚ, ਪਿੰਡ 'ਚ, ਆਸੇ-ਪਾਸੇ ਜਾਂ ਟੋਟਲ ਪੰਜਾਬ ਵਿੱਚ ਹੀ ਕਿੰਨੀ ਜ਼ਿਆਦਾ ਇਨਸਲਟ ਹੋ ਗਈ। ਸੋਚੀ ਇਹ ਗੱਲ ਵੀ ਕਿੰਨੀ ਜ਼ਿਆਦਾ ਇਨਸਲਟ ਹੋ ਗਈ, ਕਿਉਂਕਿ ਜੇ ਮੁੰਡਾ ਹੁੰਦਾ, ਮੁੰਡੇ ਦੀ ਗੱਲ ਥੋੜ੍ਹੀ ਜਿਹੀ ਹੋਰ ਆ, ਪਰ ਕੁੜੀ ਦੀ ਗੱਲ ਫੇਰ ਵੀ ਤੁਸੀਂ ਸਮਝੋ ਹੋਰ ਹੁੰਦੀ ਆ ਕਿੰਨੀ ਜ਼ਿਆਦਾ। ਪਰ ਉਹ ਫੇਰ ਵੀ ਕੁੜੀ ਹੁਣ ਇੰਟਰਵਿਊਆਂ ਕਰ ਰਹੀ ਆ, ਇੰਟਰਵਿਊਆਂ ਦੇ ਵਿੱਚ ਸਾਰੀ ਚੀਜ਼ ਦੱਸ ਰਹੀ ਆ। ਉਹ ਵੀ ਇਹਨਾਂ ਦੇ ਪਰਿਵਾਰ ਨੇ ਸਾਰਿਆਂ ਨੇ ਕਿਹਾ ਹੋਊਗਾ ਵੀ ਤੂੰ ਇੰਟਰਵਿਊ ਕਰ, ਉਹਦੇ ਵਿੱਚ ਸੱਚਾਈ ਦੱਸ ਲੋਕਾਂ ਨੂੰ, ਹਨਾ, ਵੀ ਇਹ ਨਹੀਂ ਕਿ ਮੇਰਾ ਵੈਸੇ ਕੋਈ ਬੁਆਏਫ੍ਰੈਂਡ ਸੀਗਾ, ਮੈਂ ਉਹਦੇ ਨਾਲ ਮੰਗੀ ਹੋਈ ਸੀ, ਹਨਾ। ਚਲੋ ਇਹ ਚੰਗੀ ਚੀਜ਼ ਕੀਤੀ, ਉਹ ਇੰਟਰਵਿਊ ਕੀਤੀਆਂ ਉਹਨੇ।
ਕੁੜੀ ਦਾ ਤਾਂ ਚਲੋ ਯਾਰ, ਉਹਨੇ ਤਾਂ ਵਿਚਾਰੀ ਨੇ ਫੇਰ ਵੀ ਜੇ ਉਹ ਪਾਸਾ ਵੇਖਿਆ ਜਾ ਵਿਚਾਰੀ ਦਾ ਰਿਸ਼ਤਾ ਹੋ ਜਾਊਗਾ ਹਨਾ, ਵੀ ਉਹਨੇ ਤਾਂ ਤਾਂ ਹੀ ਕੀਤਾ ਸੀ ਵੀ ਮੈਂ ਇਹਦੇ ਨਾਲ ਮੰਗੀ ਹੋਈ ਆ। ਇਹ ਤਾਂ ਸਾਲਾ ਉਹੀ ਖੱਚ ਸੀਗਾ ਜਿਹੜਾ ਇਹਨੂੰ ਵੀ ਟਿਕਾਈ ਬੈਠਾ ਸੀ, ਗਾਂਹ ਉਹਦੀ ਸਹੇਲੀ ਵੀ ਟਿਕਾਈ ਬੈਠਾ ਸੀ। ਤੇ ਪਰ ਮੈਂ ਪੰਜਾਬੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਇਹ ਬੰਦੇ ਦੀ ਸ਼ਕਲ ਆਪਦੇ ਦਿਮਾਗ 'ਚ ਪਾ ਲਓ, ਇਹਨੂੰ ਕੋਈ ਕੁੜੀ ਨਾ ਦਿਓ, ਬਸ ਇਹ ਚੀਜ਼ ਆ ਮੇਨ। ਬਾਕੀ ਆ ਜਿਹੜੀ ਵੀਡੀਓ ਬਈ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਭੈਣਾਂ ਨੂੰ ਪਤਾ ਲੱਗੇ ਵੀ ਭੈਣੋ ਬਚੋ, ਬਚੋ, ਬਚੋ। ਸਤਿ ਸ੍ਰੀ ਅਕਾਲ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ੍ਰੀ ਅਕਾਲ।